ਮੀਡੀਆ ਦੇ ਵਿੱਚ ਇਸ ਕਰਕੇ ਅੱਜ ਮੇਰੀ
ਸ਼ਾਇਦ ਨਵੀਂ ਪੀੜ੍ਹੀ ਭਾਵੇਂ ਨਹੀਂ ਜਾਣਦੀ ਹੈ, ਪਰ ਜੇਕਰ
ਤੇ ਜਿਹੜੇ ਲੋਕ ਗਾਇਕ ਨੇ ਉਹ ਸਾਈਡ ਤੇ ਬੈਠ ਗਏ ਨੇ ਤੇ ਜਿੰਨਾ ਗਾਣਿਆਂ ਹਰ ਕੋਈ ਕੋਈ ਪੰਜਾਬ 'ਚ ਤੇ ਹੈ ਨਹੀਂ, ਸਾਰਾ ਪੰਜਾਬ ਤੇ ਬਾਹਰ ਟੁਰ ਗਿਆ। ਹੁਣ ਬਾਹਰ ਜੋ ਚੱਲਦਾ ਹੈ,
ਕਿ ਜਿਹੜੀਆਂ ਉਹਨਾਂ ਦੀਆਂ ਦੁਕਾਨਾਂ ਨੇ ਉਸ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੁਹਾਰ ਲਾਈ ਹੈ ਮੈਂ, ਇਹਨਾਂ ਨੇ ਕਿਸੇ ਜੋਗੇ ਨਹੀਂ ਛੱਡਿਆ, ਨਾ ਮੇਰੇ ਪਰਿਵਾਰ ਨੂੰ ਤੇ ਨਾ ਸਾਨੂੰ।
ਹੂੰ। ਗੱਲ ਆਪ ਹੀ ਕਰਦੇ ਹੋ ਕਿ ਕਦੀ ਕੋਈ ਬੰਦੇ ਬੰਦੇ ਵਿੱਚ ਪੈ ਕੇ ਵੀ ਗੱਲ ਕਰਦੇ ਨੇ?
ਸਰ, ਉਹ ਗੱਲ ਹੀ ਨਹੀਂ ਕਰ ਰਿਹਾ। ਮੈਂ ਬੇਟੇ ਨੂੰ ਭੇਜਿਆ ਸੀ ਗੱਲ ਕਰਨ, ਗੱਲ ਕੀਤੀ ਸੀ ਉਹਨਾਂ ਨੇ।
ਉਹਨਾਂ ਨਾਲ ਗੱਲ ਕੀਤੀ ਸੀ ਤੇ ਕਹਿੰਦੇ ਕਿ ਅਸੀਂ ਤੁਹਾਡੇ ਤੋਂ ਅਹ, ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਅਸੀਂ ਬਾਇਰ ਨਾਲ ਤੁਸੀਂ ਵੇਚਣੀ ਹੈ ਉਹਨਾਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਬਾਇਰ ਨੂੰ ਕਹਿ ਦਿੰਦੇ ਕਿ ਅਸੀਂ ਦਸ ਲੱਖ ਲੈਣਾ, ਵੀਹ ਲੱਖ ਲੈਣਾ, ਪੱਚੀ ਲੱਖ ਲੈਣਾ, ਪਰ ਸ਼ਾਪ ਵੋਟਾਂ ਵੀ ਤਿਆਰੀਆਂ, ਤੁਸੀਂ ਵੀ ਤੁਰੇ ਰਹੋ, ਅਸੀਂ ਵੀ ਤੁਰੇ ਰਵਾਂਗੇ ਤੇ ਉਹਦਾ ਕੋਈ ਹੱਲ ਨਹੀਂ ਹੋਣਾ।
ਹਾਂ।
ਕੋਈ ਵੀ ਕਿਸੇ ਬੰਨੇ ਨਹੀਂ ਲੱਗ ਰਿਹਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਬੈਠ ਕੇ ਕਰ ਲਓ, ਅਸੀਂ ਤੁਹਾਨੂੰ ਜੋ ਤੁਹਾਡਾ ਹਿੱਸਾ ਬਣਦਾ ਚਾਰ ਚਾਰ ਪੰਜ ਪੰਜ ਲੱਖ ਜੋ ਤੁਸੀਂ ਚਾਹੁੰਦੇ ਹੋ ਅਸੀਂ ਉਹ ਦੇ ਦਿੰਦੇ ਹਾਂ ਤੁਹਾਨੂੰ, ਕਿਤੇ ਕਿਤੇ ਚੁੱਕ ਕੇ ਪੈਸੇ ਦੇ ਦਿੰਦੇ ਹਾਂ, ਇੱਦਾਂ ਕਰ ਨਹੀਂ, ਪਰ ਉਹ ਬੈਠਦੇ ਵੀ ਨਹੀਂ, ਨਾ ਗੱਲ ਕਰਦੇ ਨੇ। ਜੇ ਕੋਈ ਬਾਇਰ ਉਹਨਾਂ ਕੋਲ ਜਾਂਦਾ, ਉਹਨਾਂ ਨੂੰ ਦੌੜਾ ਦਿੰਦੇ ਨੇ, ਉਹ ਰੇਟ ਸੁੱਟ ਦਿੰਦੇ ਨੇ ਜਗ੍ਹਾ ਦਾ, ਇਹ ਤੇ ਜੀ ਉਹ ਇੰਨੇ ਦੀ ਹੈ ਜੀ, ਇਹਨੇ ਜਾਣੀ ਨਹੀਂ, ਤੁਹਾਨੂੰ ਮਹਿੰਗਾ ਰੇਟ ਲਾ ਰਹੇ ਇਹ ਉਹ।
ਹਾਂ।
ਤੇ ਕੋਈ ਬਾਇਰ ਵੀ ਨਹੀਂ ਆਉਣ ਦੇ ਰਹੇ, ਨਾ ਖੁਦ ਦੁਕਾਨਾਂ ਛੱਡ ਰਹੇ ਨੇ।
ਇਹਦੇ ਵਿੱਚ ਰਜਿਸਟਰੀ ਤੇ ਵੇਚਣ
ਲਾ
ਵਿਰਾਸਤੀ ਇੰਤਕਾਲ ਤਿੰਨਾਂ ਭੈਣਾਂ ਦੇ ਨਾਂ ਤੇ ਹੋ ਗਿਆ।
ਵੇਚਦੇ ਆਪ ਵੀ ਨਹੀਂ ਪਾਣੀ।
ਹੈ।
ਵਿਰਾਸਤੀ ਇੰਤਕਾਲ ਇਹਨਾਂ ਗਲੋਰੀ ਜੀ ਦੇ ਔਰ ਬਾਕੀ ਸਿਸਟਰ ਦੇ ਨਾਲ ਹੋ ਗਏ ਤੇ ਇਹ ਵੇਚਦੇ ਨੇ।
ਹੋ ਗਿਆ ਨਾ ਨਾ।
ਇਹਦੇ ਵਿੱਚ ਇਹ ਤਾਂ ਤਸੱਲੀ ਰੱਖੋ, ਅਸੀਂ ਜਮਾਬੰਦੀ ਦੇ ਵਿੱਚ ਦਰਜ ਵੀ ਕਰਾ ਦਿਆਂਗੇ ਪ੍ਰੋਪਰ ਇੱਥੇ ਵੀ ਇਹ ਤੁਹਾਡੀ ਸਹਿਮਤੀ ਦੇ ਬਿਨਾਂ ਤੋਂ ਕਦੇ ਵਿਕ ਵੀ ਨਹੀਂ ਸਕਦੀ। ਬਾਕੀ ਇਹਨਾਂ ਨੂੰ ਸਮਝਾਉਂਦੇ ਹਾਂ ਅਸੀਂ ਇੱਕ ਵਾਰ ਤਾਂ ਪਹਿਲਾਂ ਜੇ ਨਾਲ ਹੋ ਜਾਣ, ਨਹੀਂ ਤਾਂ ਫਿਰ ਕਾਨੂੰਨੀ ਰਸਤਾ ਅਪਣਾ ਕੇ ਫਿਰ ਇਹ ਕਰਾਉਂਦੇ ਹਾਂ ਖਾਲੀ।
ਹੂੰ। ਕੋਈ ਨਹੀਂ, ਆਪਾਂ ਧੱਕਾ ਮੁੱਕੀ ਨਹੀਂ ਕਰਨੀ, ਪਰ ਆਪਾਂ ਤੁਹਾਡੀ ਮਦਦ ਕਰਾਂਗੇ ਪੂਰੀ, ਕੋਈ ਚੱਕਰ ਨਹੀਂ, ਆਪਾਂ ਕਰਾਵਾਂਗੇ ਥੋੜੀ ਜਿਹੀ। ਅੱਜ ਅਸੀਂ ਮੇਰੀ ਇੱਕ ਲੱਖ ਦਸ ਹਜ਼ਾਰ ਰੁਪਇਆ ਤਨਖਾਹ ਹੈ ਤੇ ਮੈਂ ਸੋਚਿਆ ਕਿ ਇੱਕ ਮਹੀਨੇ ਦੀ ਤਨਖਾਹ ਜਿਹੜੀ ਹੈ ਆਪਣੀ ਛੋਟੀ ਭੈਣ ਨੂੰ ਦੇ ਕੇ ਆਉਣਾ ਤੇ ਲੱਖ।
ਪੰਜਾਬ ਦੇ ਕੈਬਨਿਟ ਮੰਤਰੀ ਅ, ਕੁਲਦੀਪ ਸਿੰਘ ਹੋਣਾ ਵੱਲੋਂ, ਧਾਲੀਵਾਲ ਹੋਣਾ ਵੱਲੋਂ ਅੱਜ ਗਲੋਰੀ ਬਾਵਾ, ਜੋ ਕਿ ਇੱਕ ਨਾਮੀ ਸਿੰਗਰ ਜਿਹੜੇ ਨੇ, ਉਹਨਾਂ ਦੀ ਬਾਵਾ ਦੀ ਬੇਟੀ ਗਲੋਰੀ ਬਾਵਾ ਨੂੰ ਇੱਕ ਚੈੱਕ ਜਿਹੜਾ ਹੈ ਉਹਨਾਂ ਨੇ ਆਪਣੀ ਤਨਖਾਹ 'ਚ ਦਿੱਤਾ, ਕਿਉਂਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਵਿੱਚ ਵੱਡਾ ਨਾਮ ਕੋ ਉਸ ਦੀ ਅ, ਲੋੜ ਹੈ ਔਰ ਉਸ ਤੋਂ ਬਾਅਦ ਪਹਿਲੀ ਵਾਰ ਹੈ ਕਿ ਕੈਬਨਿਟ ਮੰਤਰੀ ਨੇ ਆਪਣੀ ਤਨਖਾਹ ਦੇ ਵਿੱਚੋਂ ਖੁਦ ਰਾਸ਼ੀ ਜਿਹੜੀ ਹੈ ਉਹ ਦਿੱਤੀ ਹੈ। ਤਾਂ ਇਸ ਮਾਮਲੇ 'ਚ ਸਾਡੇ ਨਾਲ ਕੈਬਨਿਟ ਮੰਤਰੀ ਮੌਜੂਦ ਨੇ। ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦਾ।
ਕੋਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇਸ ਤਰ੍ਹਾਂ ਨਾ ਕਰੀਏ, ਪਲੀਜ਼ ਪਲੀਜ਼।
ਆਰਾਮ ਦੇ ਨਾਲ ਦੋ ਮਿੰਟ।
ਮਾਈਕ ਥੱਲੇ ਕਰ ਲਓ ਯਾਰ।
ਦੋ ਵਾਰੀ ਕਰ ਲਿਓ। ਕਰ ਲੈਂਦੇ
ਜੀ ਸਰ, ਬੈਗ ਕਰ ਲਈ ਆਰਾਮ ਨਾਲ।
ਨਹੀਂ ਨਹੀਂ, ਕਰ ਲਓ, ਕਰ ਲਓ, ਏਦਾਂ ਕਰ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਇਸ ਵੇਲੇ ਇਸ ਵੇਲੇ ਆਪਾਂ ਮੇਰੇ ਨਾਲ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ, ਅੰਮ੍ਰਿਤਸਰ ਦੇ ਡੀਸੀਪੀ ਸਾਹਿਬ, ਅਸੀਂ ਪੰਜਾਬ ਦੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਘਰ ਦੇ ਵਿੱਚ ਹੈ। ਇਹ ਘਰ ਜਿੱਥੇ ਖੜੇ ਆ, ਗੁਰਮੀਤ ਬਾਵਾ ਜੀ, ਜਿਹੜੇ ਪੰਜਾਬੀ ਸੰਗੀਤ ਦੇ, ਪੰਜਾਬੀ ਗਾਇਕੀ ਦੇ ਅਨਮੋਲ ਸਰਮਾਇਆ ਸਨ, ਜਿਨ੍ਹਾਂ ਦੀ ਗਾਇਕੀ ਮੈਂ, ਮੇਰੀ ਪਤਨੀ, ਮੇਰੀ ਧੀ, ਮੇਰੀ ਮਾਂ ਇਕੱਠੇ ਬਹਿ ਕੇ ਸੁਣ ਸਕਦੇ ਸੀਗੇ। ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ, ਸਾਡੀਆਂ ਬੋਲੀਆਂ, ਸਾਡੇ ਵਿਆਹ ਸ਼ਾਦੀਆਂ ਦੇ ਗੀਤ, ਸਾਡਾ ਮਿਰਜ਼ਾ ਸਾਹਿਬਾਂ, ਜੁਗਨੀ, ਹੀਰ ਰਾਂਝਾ, ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ ਬਾਬਾ ਜੀ ਨੇ ਗੀਤ ਗਾਏ, ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ। ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ, ਕਿਉਂਕਿ ਤਿੰਨ ਦਿਨ ਪਹਿਲਾਂ ਵਧੀਆ
ਜੀ
ਸਾਡੀ ਛੋਟੀ ਭੈਣ ਨੇ, ਜਿਹੜੀ ਗੁਰਮੀਤ ਬਾਵਾ ਜੀ ਦੀ ਬੇਟੀ ਨੇ, ਇਹਨਾਂ ਨੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ। ਔਰ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ। ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ ਤਿੰਨ ਚਾਰ ਸਾਲਾਂ 'ਚ, ਪੰਜ ਸਾਲਾਂ 'ਚ ਗੁਰਮੀਤ ਬਾਵਾ ਜੀ ਆਪ ਗਏ, ਉਹਨਾਂ ਦੀ ਬੇਟੀ ਲਾਚੀ ਬਾਵਾ ਬਹੁਤ ਵਧੀਆ ਗਾਉਂਦੀ ਸੀਗੀ, ਉਹ ਵੀ ਗਏ। ਕਿਰਪਾਲ ਬਾਵਾ ਜੀ ਸਾਡੇ ਵੱਡੇ ਭਾਈ ਸੀਗੇ, ਉਹ ਵੀ ਚਲੇ ਗਏ। ਇਸ ਵੇਲੇ ਗਲੋਰੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ, ਇਹਨਾਂ ਦੇ ਆਪਣਾ ਪਰਿਵਾਰ, ਇਹ ਇਕੱਲੇ ਆ। ਇਹਨਾਂ ਕੋ ਕੋਈ ਰੋਟੀ ਦਾ ਸਾਧਨ ਨਹੀਂ ਹੈ। ਔਰ ਇਹਨਾਂ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ, ਇਹ ਘਰ ਦੇ ਨਾਲ ਇਹਨਾਂ ਦੀਆਂ ਪੰਜ ਦੁਕਾਨਾਂ। ਸੱਚੀ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਆ, ਕਿ ਆਪਾਂ ਐਡੇ ਵੱਡੇ ਸੰਗੀਤ, ਇੰਨਾ ਵੱਡੀ ਗਾਇਕਾ ਦਾ, ਉਹਦੀਆਂ ਦੁਕਾਨਾਂ, ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ, ਉਹ ਕੁਛ ਮੇਰੇ ਭਰਾਵਾਂ ਨੇ ਬਾਹਰ ਜਿਹੜੀਆਂ ਦੱਬੀਆਂ। ਨਾ ਉਹ ਕਿਰਾਇਆ ਹੀ ਦਿੰਦੇ ਆ, ਨਾ ਉਹ ਮੁੱਲ ਹੀ ਲੈਂਦੇ ਆ, ਉਲਟਾ ਦੇਖੋ ਇੱਕ ਧੀ ਨੂੰ ਜਿਹੜੀ ਛੇ ਸੱਤ ਬੱਚਿਆਂ ਨੂੰ ਪਾਲ ਰਹੀ ਹੈ। ਯਾਰ ਸਾਡੇ ਅੰਦਰ ਪਤਾ ਨਹੀਂ ਸਾਡਾ ਅੰਦਰ ਹੀ ਖਤਮ ਹੋ ਗਿਆ। ਮੈਂ ਤੇ ਹਿਸਾਬ ਲਾਉਂਦਾ ਜਦੋਂ ਮੈਂ ਇਦਾਂ ਦੀਆਂ ਘਟਨਾਵਾਂ ਤੇ ਜਾਂਦਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀਗੇ ਤੇ ਕਿੱਥੇ ਪਹੁੰਚ ਗਏ। ਯਾਰ ਆਪਾਂ ਪੰਜਾਬੀ ਆ, ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ, ਵਾਰਿਸ ਸ਼ਾਹ ਦੇ, ਹਾਸ਼ਮ ਸ਼ਾਹ ਦੇ ਪੰਜਾਬ, ਜਿਨ੍ਹਾਂ ਨੇ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਗੁਰਮੀਤ ਬਾਵਾ, ਜਮਲਾ ਜੱਟ ਸਾਡੇ ਰੂਹ ਦੀਆਂ ਖੁਰਾਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰ ਰਹੇ ਹਾਂ। ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ। ਸੋ ਜਦੋਂ ਗਲੋਰੀ ਨੇ ਪੋਸਟ ਪਾਈ ਤੇ ਮੈਂ ਅ, ਜਲੰਧਰ ਸੀਗਾ ਤੇ ਮੈਂ ਬੜਾ ਉਦਾਸ ਹੋਇਆ। ਮੇਰੇ ਕੁਝ ਦੋਸਤ ਨੇ ਕੈਨੇਡਾ, ਅਮਰੀਕਾ 'ਚ, ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਯਾਰ ਆਹ ਦੇਖੋ ਕੀ ਬਣ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆਂ। ਤੇ ਕਿਉਂਕਿ ਗੁਰਮੀਤ ਬਾਵਾ ਜੀ ਨਾਲ ਮੇਰੇ ਬਹੁਤ ਬਹੁਤ ਹੀ ਨੇੜੇ ਦੇ, ਉਹ ਮੇਰੀ ਵੱਡੀ ਭੈਣ ਸੀਗੀ, ਬਹੁਤ ਸੰਬੰਧ ਸੀਗੇ, ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ 'ਚ ਹੋਇਆ, ਜਗਦੇਵ ਕਲਾਂ 'ਚ। ਅਸੀਂ ਨੱਬੇ ਦੇ ਵਿੱਚ ਉੱਥੇ ਸੱਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗੁਰਮੀਤ ਬਾਵਾ ਜੀ ਉਸ ਮੇਲੇ ਦੀ ਮੋਢੀ ਸੀਗੀ। ਹਰ ਮੇਲੇ ਤੇ ਜਦੋਂ ਮੇਲਾ ਲੱਗਦਾ ਸੀ ਬਾਬਾ ਜੀ ਉੱਥੇ ਜਾਂਦੇ ਸੀਗੇ ਤੇ ਮੇਰੇ ਪਰਿਵਾਰ ਦੇ ਨਾਲ ਵੀ, ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ। ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛਡਾਏ, ਸਭ ਕੁਝ ਕੀਤਾ ਤੇ ਸਾਡੇ ਜੇ ਅੱਜ ਆਰਟਿਸਟਾਂ ਦੀਆਂ ਜਾਇਦਾਦਾਂ ਦੱਬੀਆਂ ਜਾ ਰਹੀਆਂ, ਇਹ ਬਹੁਤ ਦੁੱਖ ਹੈ। ਔਰ ਮੈਂ ਉਸੇ ਲਈ ਸਾਡੇ ਡੀਸੀ ਸਾਹਿਬ ਅੰਮ੍ਰਿਤਸਰ ਬਹੁਤ ਚੰਗੇ ਇਨਸਾਨ ਨੇ, ਇਹਨਾਂ ਨਾਲ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮਾਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮਿਨਿਸਟਰ, ਇੱਕ ਲੱਖ ਸ਼ਾਇਦ ਪੰਜ ਹਜ਼ਾਰ ਰੁਪਈਆ ਬੰਦਾ, ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਗਲੋਰੀ ਨੂੰ ਆਪਾਂ ਦੇ ਕੇ ਆਉਂਦੇ ਹਾਂ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਭਾਜੀ ਤੁਸੀਂ ਵੀ ਜਿਹੜਾ ਇੱਕ ਲੱਖ ਰੁਪਈਏ ਦਾ ਪ੍ਰਬੰਧ ਕਰੋ। ਇਹਨਾਂ ਨੇ ਕੀਤਾ ਰੈੱਡ ਕਰਾਸ ਦੇ ਵਿੱਚੋਂ। ਸੋ ਅੱਜ ਅਸੀਂ ਦੋ ਲੱਖ ਦੀ ਜਿਹੜੀ ਇਹਨਾਂ ਦੀ ਮਦਦ ਕਰਨ ਆਏ ਆ। ਇੱਕ ਮੈਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ, ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ, ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਔਰ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ, ਸਾਡੇ ਕੋਲ ਗੁਰਦਾਸ ਮਾਨ ਜੀ ਨੇ, ਸਾਡੇ ਕੋਲ ਹੰਸਰਾਜ ਹੰਸ ਜੀ ਨੇ, ਹਰਭਜਨ ਮਾਨ ਜੀ ਨੇ, ਵਾਰਸ ਭਰਾ ਨੇ, ਅੱਜ ਦੇ ਯੁੱਗ ਵਿੱਚ ਸਾਡਾ ਅ, ਛੋਟਾ ਵੀਰ ਦਲਜੀਤ ਦੋਸਾਂਝ ਇਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ, ਔਰ ਬਾਵੇ ਹੋਣੀ, ਰਣਜੀਤ ਹੋਣੀ, ਨਵੇਂ ਮੁੰਡੇ ਬਹੁਤ ਔਰ ਬੜੀਆਂ ਫੀਸਾਂ ਲੈਂਦੇ ਆ। ਇਹ ਉਹ ਆਰਟਿਸਟ ਸੀਗੇ ਵਿਚਾਰੇ ਜਿਹੜੇ ਦਸ ਦਸ ਹਜ਼ਾਰ ਤੇ ਪ੍ਰੋਗਰਾਮ ਲਾਉਂਦੇ ਸੀ, ਪੰਦਰਾਂ ਹਜ਼ਾਰ ਤੇ, ਵੀਹ ਹਜ਼ਾਰ ਤੇ। ਇਹ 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 ਵਿਚਾਰੇ ਪੁਰਾਣੇ ਸਿੰਗਰ ਜਿੱਦਾਂ ਅ, ਮੁਹੰਮਦ ਸਦੀਕ ਜੀ, ਇਹ ਪੁਰਾਣੇ ਲੋਕ ਸੀਗੇ।
ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਯਾਰ ਇਦਾਂ ਦਾ ਕੁਛ ਮਤਲਬ ਤੁਹਾਨੂੰ ਕਰਨਾ ਚਾਹੀਦਾ, ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਰ ਆ ਜਾਂ ਨਵਾਂ ਵੀ ਸਿੰਗਰ ਕੋਈ ਅੱਜ ਧਰਤੀ ਤੋਂ ਚਲਿਆ ਜਾਂਦਾ ਤਾਂ ਉਹਦਾ ਪਰਿਵਾਰ, ਉਹਦੇ ਬੱਚੇ ਪਿੱਛੋਂ ਧੱਕਾ ਨਾ ਖਾਣ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ, ਉਹ ਨਾਲ ਤੁਹਾਡੇ ਥਰੂ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ, ਆਹ ਦੇਖੋ ਮੇਰੇ ਹੱਥ ਦੇਖਿਓ, ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ, ਯਾਰ ਤਰਸ ਕਰੋ, ਤੁਹਾਡੇ ਵੀ ਘਰਾਂ 'ਚ, ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ। ਤੁਹਾਡੇ ਘਰਾਂ 'ਚ ਤੁਸੀਂ ਐਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮੱਲ ਕੇ ਬੈਠੇ ਹੋ, ਤੁਹਾਨੂੰ ਆਪਣੇ ਆਪ 'ਚ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਹ ਪਏ ਹੋ, ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ, ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗੁਰਮੀਤ ਬਾਵਾ ਦੀਆਂ ਦੁਕਾਨਾਂ ਮੱਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖਵਾਉਂਦੇ ਹਾਂ, ਕੀ ਦੱਸੋਗੇ ਆਪਣੇ ਬੱਚਿਆਂ ਨੂੰ? ਅਸੀਂ ਤੇ ਆਪਣੇ ਬੱਚਿਆਂ ਨੂੰ ਗੁਰਮੀਤ ਬਾਵਾ ਦੇ, ਸੁਰਿੰਦਰ ਕੌਰ ਦੇ, ਪ੍ਰਕਾਸ਼ ਕੌਰ ਦੇ ਗੀਤ ਸੁਣਾਉਂਦੇ ਹਾਂ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਆ, ਸਾਡੀ ਲੋਕ ਗਾਇਕੀ ਆ। ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸਦੇ ਹੋਗੇ ਕਿ ਅਸੀਂ ਗੁਰਮੀਤ ਬਾਵਾ ਦੀਆਂ ਦੁਕਾਨਾਂ ਦੱਬ ਕੇ ਉਹਦੇ 'ਚ ਰੋਟੀ ਰੋਜੀ ਚਲਾ ਕੇ ਆਪਣੇ ਬੱਚਿਆਂ ਨੂੰ ਖਵਾਉਂਦੇ? ਮੇਰੀ ਉਹਨਾਂ ਨੂੰ ਬੇਨਤੀ ਆ। ਮੈਂ ਡੀਸੀਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆਇਆ, ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹਦਾ ਕਾਨੂੰਨੀ ਪ੍ਰਕਿਰਿਆ ਜਿਹੜੀ ਆ ਉਹ ਦੇਖੋ। ਅਸੀਂ ਕਾਨੂੰਨੀ ਤੌਰ ਤੇ ਸਰ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨੀ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਮਾਨ ਸਾਹਿਬ ਖੁਦ ਇਸ ਪਰਿਵਾਰ ਨਾਲ ਬੜਾ ਪਿਆਰ ਕਰਦੇ, ਮੇਰੇ ਨਾਲ ਉਹ ਦੋ ਵਾਰ ਆਏ ਚੀਫ ਮਿਨਿਸਟਰ ਬਣਨ ਤੋਂ ਪਹਿਲਾਂ ਇੱਥੇ, ਬਹੁਤ ਪਿਆਰ ਸੀਗਾ ਉਹਨਾਂ ਦਾ ਗੁਰਮੀਤ ਬਾਵਾ ਜੀ ਦਾ। ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਗਲੋਰੀ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਵਗੈਰਾ ਮਿਲਦੀ ਹੋਵੇ ਉਹ ਵੀ ਕਰਾਂਗੇ। ਪਰ ਸਰ ਮੈਂ ਮੈਂ ਤੁਹਾਡੇ ਥਰੂ ਇਹ ਕਹਿਣਾ ਚਾਹੁੰਦਾ, ਮੈਂ ਔਰ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਸਰ, ਕਿਸੇ ਵੀ ਹਾਲਤ ਦੇ ਵਿੱਚ ਗੁਰਮੀਤ ਬਾਵਾ ਜੀ ਦੀ ਪ੍ਰਾਪਰਟੀ ਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਵੇ।
ਠੀਕ ਹੈ।
ਔਰ ਅਸੀਂ ਕਾਨੂੰਨੀ ਤੌਰ ਤੇ ਅੱਜ ਤੇ ਅਸੀਂ ਹੱਥ ਜੋੜਦੇ ਹਾਂ, ਅਸੀਂ ਕਾਨੂੰਨੀ ਪ੍ਰਕਿਰਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ, ਭਈ ਤਰਸ ਕਰੋ, ਤਰਸ ਨਾਂ ਦੀ ਕੋਈ ਚੀਜ਼ ਹੈਗੀ ਆ। ਤੁਸੀਂ ਸਿੱਧੇ ਮੰਦਰਾਂ 'ਚ ਜਾਂਦੇ ਹੋ, ਗੁਰਦੁਆਰਿਆਂ 'ਚ ਜਾਂਦੇ ਹੋ, ਯਾਰ ਪਾਠ ਪੂਜਾ ਕਰਦੇ ਹੋ, ਤੁਸੀਂ ਕੋਈ ਤਰਸ ਕਰੋ ਇਸ ਪਰਿਵਾਰ ਦੇ ਉੱਤੇ, ਬੱਚਿਆਂ ਤੇ ਤਰਸ ਕਰੋ, ਉਹਨਾਂ ਦੇ ਦੋਹਤੀਆਂ ਦੋਹਤਿਆਂ ਤੇ ਤਰਸ ਕਰੋ। ਤੁਸੀਂ ਉਹ ਵਿਚਾਰੇ ਰੋਟੀ ਤੋਂ ਭੁੱਖੇ ਤੇ ਆਪਾਂ ਉਹਨਾਂ ਦੀ ਜਾਇਦਾਦ ਮੱਲ ਕੇ ਬੈਠੇ ਹੋ। ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਰਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦੁਕਾਨਾਂ ਦੇ ਉੱਤੇ ਨਜਾਇਜ਼ ਕਬਜ਼ਾ ਜਿਹੜਾ ਉਹ ਛੁਡਾਇਆ ਜਾ ਸਕੇ। ਔਰ ਅਸੀਂ ਗਲੋਰੀ ਦੇ ਨਾਲ ਖੜੇ ਆ। ਮੈਂ ਦੁਨੀਆ ਭਰ ਵਿੱਚ ਵਸਦੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਯਾਰ ਤੁਸੀਂ ਵੀ ਗਲੋਰੀ ਦੀ ਜੋ ਜੋ ਮਦਦ ਕਰ ਸਕਦੇ ਹੋ ਜ਼ਰੂਰ ਕਰੋ। ਸਾਡਾ ਇਹ ਪਰਿਵਾਰ ਹੈ, ਇਸ ਪਰਿਵਾਰ ਨੂੰ ਭੁੱਖੇ ਨਹੀਂ ਮਰਨ ਦੇਣਾ ਆਪਾਂ, ਇਹਨਾਂ ਦੀਆਂ ਬੱਚੀਆਂ ਨੂੰ ਪੜ੍ਹਾਉਣਾ। ਇਹ ਆਪ ਵੀ ਗਾਉਂਦੀ ਆ ਬਹੁਤ ਵਧੀਆ, ਇਹ ਵਧੀਆ ਆਪ ਗਾ ਲੈਂਦੀ, ਅੱਛਾ ਗਾਉਂਦੀ ਆ। ਤੇ ਅੱਜ ਕੱਲ੍ਹ ਚਲੋ ਗਾਇਕੀ ਦਾ ਥੋੜ੍ਹਾ ਸਰੂਪ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ, ਉਸ ਲੈਵਲ ਦੇ ਨਹੀਂ ਆਰਟਿਸਟ, ਪਰ ਇਹ ਲੋਕ ਗਾਇਕੀ ਜਿਹੜੀ ਉਹਦੇ ਮਦਈ ਆ। ਸੋ ਇਹ ਇਹ ਜਿਹੜਾ ਘਰ ਹੈ, ਲੋਕ ਗਾਇਕੀ ਦਾ ਇੱਕ ਘਰ ਹੈ। ਆ ਤੁਸੀਂ ਦੇਖਿਆ ਕਿੱਡੇ ਕਿੱਡੇ ਵੱਡੇ ਮਾਨ ਸਨਮਾਨ ਲੱਗੇ ਬਾਬਾ ਜੀ ਦੇ। ਸੋ ਮੈਂ ਤੁਹਾਡੇ ਥਰੂ ਦੁਕਾਨਦਾਰਾਂ ਨੂੰ ਬੇਨਤੀ ਕਰੂੰ ਭਾਈ, ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਿਰਾਇਆ ਸੈੱਟ ਕਰ ਲਓ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਰ ਦੇਣੀਆਂ ਚਾਹੀਦੀਆਂ। ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰੀ ਤੌਰ ਤੇ, ਕਾਨੂੰਨੀ ਤੌਰ ਤੇ ਆਪਾਂ ਸਾਰੇ ਪੱਖ ਵਾਚ ਕੇ ਤੇ ਮਤਲਬ ਸਖਤ ਕਾਰਵਾਈ ਕਰਾਂਗੇ। ਕਿਸੇ ਨੂੰ ਵੀ, ਕਿਸੇ ਵੀ ਆਰਟਿਸਟ ਦੀ, ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿੱਛੇ ਅੱਜ ਤੋਂ ਥੋੜਾ ਸਾਲ ਡੇਢ ਸਾਲ ਪਹਿਲਾਂ ਤੁਹਾਨੂੰ ਪਤਾ ਨਾਟਕਕਾਰ ਸਰਦਾਰ ਗੁਰਸ਼ਰਨ ਸਿੰਘ ਹੋਣਾ ਦਾ ਘਰ ਤੋੜ ਦੇਣ ਲੱਗੇ ਸੀਗੇ, ਤੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ, ਪਹਿਲੇ ਡੀਸੀ ਸੀਗੇ ਉਦੋਂ, ਉਹਨਾਂ ਨੂੰ ਮੈਂ ਕਹਿ ਕੇ ਉਹ ਘਰ ਜਿਹੜਾ ਸਰਦਾਰ ਗੁਰਸ਼ਰਨ ਸਿੰਘ ਜੀ ਦਾ ਬਚਾਇਆ ਕਿ ਐਡੇ ਵੱਡੇ ਨਾਟਕਕਾਰ ਦਾ ਯਾਰ ਘਰ ਤੁਸੀਂ ਤੋੜ ਦੇਣ ਲੱਗੇ ਹੋ। ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰਾਪਰਟੀ ਜਿਹੜੀ ਉਹ ਖਰਾਬ ਨਹੀਂ ਹੋਣ ਦੇਵਾਂਗੇ। ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੂੰ ਤਕੜੀ ਹੋ, ਸਾਰੇ ਨਾਲ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ, ਸਰਕਾਰ ਨਾਲ ਆ, ਅਸੀਂ ਜਾਤੀ ਤੌਰ ਤੇ ਨਾਲ ਆ, ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ।
ਸ਼ੁਕਰੀਆ ਜੀ। ਤੇ ਇਹ ਸਨ।
ਅੱਜ ਗਲੋਰੀ ਜੀ, ਅੱਜ ਕੈਬਨਿਟ ਮੰਤਰੀ ਜੀ ਆਏ ਆ ਤੁਹਾਡੇ ਕੋਲ ਘਰ, ਅ, ਤੁਹਾਡੀ ਸਹਾਇਤਾ ਕਰਕੇ ਗਏ ਵਿੱਤੀ ਤੌਰ ਤੇ, ਕੀ ਕਹਿਣਾ ਚਾਹੋਗੇ?
ਮੈਂ ਬੜੀ ਧੰਨਵਾਦੀ ਹਾਂ ਜੀ। ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ। ਮੈਨੂੰ ਨਹੀਂ ਸੀ ਪਤਾ ਭਈ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਤੇ, ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਉਹਨਾਂ ਦੀ ਕਿ ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ, ਮਤਲਬ ਮੈਂ ਵੀ ਪੈਸਾ ਨਹੀਂ ਚਾਹੁੰਦੀ ਹਾਂ ਭਾਜੀ, ਮੈਂ ਚਾਹੁੰਦੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ। ਜਿਹੜੀ ਜ਼ਿੰਮੇਵਾਰੀਆਂ ਮੇਰੇ 'ਤੇ ਪੈ ਗਈਆਂ ਨੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ, ਤੇ ਮੈਂ ਉਹਨਾਂ ਨੂੰ ਪਾਲ ਸਕਾਂ। ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਹੈ ਕਿ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ। ਤੇ ਪਰ ਫਿਰ ਵੀ ਮੇਰੀ ਇਹੋ ਹੀ ਅ, ਅਰਜ਼ ਹੈ ਸਾਰੇ ਪੰਜਾਬੀਆਂ ਨੂੰ, ਪੰਜਾਬ ਨੂੰ ਤੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ। ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ, ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕ- ਕਮਰ ਕੱਸੇ ਹੋਏ ਨੇ ਵੀ ਲੱਚਰ ਗਾਇਕੀ ਨਹੀਂ ਕਰਨੀ, ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮਾੜਾ ਮੋਟਾ ਬਚ ਜਾਵੇ। ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹੀ ਗੁਹਾਰ ਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਕੰਮ ਦਿਓ, ਉਸ ਕੰਮ ਦੇ ਉੱਤੇ ਹੀ ਮੈਂ ਅ, ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਹਾਂ। Thank you.
ਤੇ ਤੁਹਾਡੀ ਜਿਹੜੀ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ ਵਾ ਦੁਕਾਨਾਂ ਦਾ, ਉਹਦੇ ਬਾਰੇ ਵੀ ਧਾਲੀਵਾਲ ਸਾਹਿਬ ਕਿਹਾ ਕਿ ਕਾਨੂੰਨੀ ਤੌਰ ਤੇ ਤੁਹਾਡੀ ਪੂਰੀ ਮਦਦ ਕੀਤੀ ਜਾਏਗੀ।
ਬਿਲਕੁਲ ਜੀ, ਮੈਨੂੰ ਹੁਣ ਪੂਰੀ ਉਮੀਦ ਹੈ। ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾਂ ਨਹੀਂ ਛੱਡ ਰਹੇ, ਦੁਕਾਨਾਂ ਕੈਪਚਰ ਕਰਕੇ ਬੈਠੇ ਨੇ, ਹੁਣ ਧਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ। ਮੈਂ ਹੁਣ ਥੋੜ੍ਹੀ ਕਹਿੰਦੇ ਨਾ ਸਾਹ 'ਚ ਸਾਹ ਆਉਣਾ ਕਿ ਹੁਣ ਮੈਨੂੰ ਥੋੜ੍ਹੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਛ ਹੋਏਗਾ ਦੁਕਾਨਾਂ ਬਾਰੇ ਵੀ।
ਤੇ ਕਿੰਨੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਜੀ ਆਪਣੇ ਤੇ?
ਸਾਰੇ ਜੀ ਮੇਰੇ ਤਿੰਨ ਭੈਣਾਂ ਅਸੀਂ ਸੀ, ਇੱਕ ਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ, ਸਭ ਨੂੰ ਮੈਂ ਦੇਖ ਰਹੀ ਹਾਂ।